ਪੰਜ ਕਿਲੋ ਚਰਸ ਸਮੇਤ ਇੱਕ ਚੜਿਆ ਪੁਲਿਸ ਅੜਿੱਕੇ। ਹਿਮਾਚਲ ਤੋਂ ਲਿਆ ਕੇ ਜਲੰਧਰ ਵਿੱਚ ਕਰਦਾ ਸੀ ਸਪਲਾਈ, ਨਵਾਂਸ਼ਹਿਰ ਦੀ ਪੁਲਿਸ ਨੇ ਧਰ ਦਬੋਚਿਆ। ਥਾਣਾ ਸਿਟੀ ਬੰਗਾ ਦੀ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਪੰਜ ਕਿਲੋ ਚਰਸ ਸਮੇਤ ਕਾਬੂ ਕਰਨ ਦਾ ਸਮਾਚਾਰ ਸਾਹਮਣੇ ਆਇਆ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਬ ਡਿਵੀਜ਼ਨ ਬੰਗਾ ਦੇ ਡੀਐਸਪੀ ਹਰਜੀਤ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜ਼ਿਲ੍ਹਾ ਪੁਲਿਸ ਮੁਖੀ ਸ਼ਹੀਦ ਭਗਤ ਸਿੰਘ ਨਗਰ ਦੀ ਨਸ਼ੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਇੱਕ ਵਿਅਕਤੀ ਨੂੰ ਪੰਜ ਕਿਲੋ ਚਰਸ ਦੇ ਨਾਲ ਕਾਬੂ ਕੀਤਾ ਗਿਆ ਹੈ। ਉਨ੍ਹਾਂ ਦੱਸਿਆ ਕਿ ਇਹ ਵਿਅਕਤੀ ਵਹੀਕਲ ਤੇ ਆ ਰਿਹਾ ਸੀ, ਜਦੋਂ ਉਸ ਨੂੰ ਰੋਕ ਕੇ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਕੋਲੋਂ ਪੰਜ ਕਿਲੋ ਚਰਸ ਬਰਾਮਦ ਹੋਈ। ਪੁੱਛਗਿੱਛ ਦੌਰਾਨ ਉਸਨੇ ਆਪਣਾ ਨਾਮ ਸੁਖਦੇਵ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀ ਬਸਤੀ ਮਿੱਠੂ ਬਾਬਾ ਬੁੱਢਾ ਜੀ ਨਗਰ ਜਲੰਧਰ ਦੱਸਿਆ, ਜੋ ਕਿ ਹਿਮਾਚਲ ਤੋਂ ਲਿਆ ਕੇ ਚਰਸ ਜਲੰਧਰ ਵਿੱਚ ਵੱਖ-ਵੱਖ ਥਾਵਾਂ ਤੇ ਸਪਲਾਈ ਕਰਦਾ ਸੀ। ਉਸ ਨੂੰ ਕਾਬੂ ਕਰਕੇ ਇਸ ਦੇ ਖਿਲਾਫ ਐਨਡੀਪੀਐਸ ਦਾ ਮਾਮਲਾ ਦਰਜ ਕਰਕੇ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਵੀਰ ਗੁਣਾਚੌਰ ਦੀ ਰਿਪੋਰਟ।
ਸਰ, ਅੱਜ ਇੱਕ ਦੋਸ਼ੀ ਫੜਿਆ ਤੁਸੀਂ, ਇਹਦੇ ਬਾਰੇ ਇਹ ਕਿਸ ਜੁਰਮ ਦੇ ਅੰਦਰ ਫੜਿਆ ਔਰ ਇਹਨੇ ਕਿੱਥੋਂ ਫੜਿਆ ਇਹਨੂੰ?
ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁੱਖ ਅਫਸਰ ਥਾਣਾ ਸਾਹਿਬ ਜੋਗਿੰਦਰ ਸਿੰਘ ਨੇ ਇਲਾਕਾ ਗਸ਼ਤ ਦੌਰਾਨ ਇੱਕ ਵਹੀਕਲ ਤੇ ਨੌਜਵਾਨ ਆ ਰਿਹਾ ਸੀ, ਜਿਹਨੂੰ ਰੋਕਿਆ ਤੇ ਉਹਦੇ ਰੋਕਣ ਤੋਂ ਬਾਅਦ ਸ਼ੱਕ ਪੈਣ ਤੇ ਉਹਦਾ ਨਾਮ ਉਹਨੇ ਆਪਣਾ ਦੱਸਿਆ ਸੁਖਦੇਵ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀ ਮਕਾਨ ਨੰਬਰ ਅਠਾਰਾਂ ਬਸਤੀ ਮਿੱਠੂ ਬਾਬਾ ਬੁੱਢਾ ਜੀ ਨਗਰ ਜਲੰਧਰ। ਉਹ ਉਹਦੇ ਪਰ ਸ਼ੱਕ ਹੋਣ ਕਰਕੇ ਉਹਨੂੰ ਰੋਕਿਆ ਤੇ ਕਬਜ਼ਾ ਦੇ ਵਿੱਚੋਂ ਦੌਰਾਨੇ ਤਲਾਸ਼ੀ ਉਸ ਕੋਲੋਂ ਪੰਜ ਕਿਲੋ ਚਰਸ ਬਰਾਮਦ ਹੋਈ।
ਸਰ, ਇਹ ਚਰਸ ਜਿਹੜੀ ਆ ਰੈਗੂਲਰ ਲੈ ਕੇ ਆਉਂਦਾ ਸੀਗਾ ਜਾਂ ਪਹਿਲੀ ਵਾਰ ਲੈ ਕੇ ਆਇਆ?
ਇਹਦੇ ਜੋ ਇਹਨੇ ਆਪਣੀ ਨੋਰਮਲ ਪੁੱਛਗਿੱਛ ਤੇ ਜੋ ਦੱਸਿਆ ਹੈਗਾ ਵੀ ਇਹ ਪਹਿਲਾਂ ਛੇ ਕੁ ਮਹੀਨੇ ਪਹਿਲਾਂ ਸੱਤ ਆਪਣੇ ਜਲੰਧਰ ਦਾ ਕੋਈ ਨਜ਼ਦੀਕੀ ਸੀ, ਉਹਦੇ ਥਰੂ ਜਾਂਦਾ ਸੀ, ਹਿਮਾਚਲ ਤੋਂ ਲੈ ਕੇ ਆਉਂਦਾ ਸੀ। ਜਿਹੜਾ ਜੋਜੋ ਨਾਂ ਦਾ ਨੇਪਾਲੀ ਵਿਅਕਤੀ ਹੈਗਾ, ਉਸ ਏਰੀਏ 'ਚ ਰਹਿੰਦਾ, ਕਸੌਲ ਏਰੀਆ ਪੈਂਦਾ ਹਿਮਾਚਲ 'ਚ।
ਓਕੇ ਸਰ, ਇਹਦੇ ਤੇ ਪਹਿਲਾਂ ਵੀ ਅ, ਕੋਈ ਮੁਕੱਦਮੇ ਦਰਜ ਨੇ?
ਆ ਇਹਦਾ ਜਿਹੜਾ ਕ੍ਰਿਮੀਨਲ ਰਿਕਾਰਡ ਜਿਹੜਾ ਉਹ ਪਿੱਛੋਂ ਬੈਕਅਪ ਚੈੱਕ ਕਰਕੇ ਫਿਰ ਪਤਾ ਲੱਗੇਗਾ ਕਿ ਇਹਦੇ ਖਿਲਾਫ ਕੋਈ ਪਹਿਲਾਂ ਕੋਈ ਮੁਕੱਦਮਾ ਦਰਜ ਹੈ। ਫਿਲਹਾਲ ਇਹਦੇ ਖਿਲਾਫ ਆਪਣੇ ਆਪ ਨਹੀਂ ਦੱਸਿਆ ਕੋਈ ਮੁਕੱਦਮਾ ਦਰਜ।
ਤੇ ਸਰ, ਇਹ ਉੱਥੋਂ ਅਮਰੇ ਆਪਣਾ ਹਿਮਾਚਲ ਤੋਂ ਲਿਆ ਕੇ ਇੱਥੇ ਜਲੰਧਰ ਜਾਂ ਇਹਦੇ ਨੇੜੇ ਤੇੜੇ ਦੇ ਏਰੀਏ ਦੇ ਵਿੱਚ ਵੇਚਦਾ ਸੀਗਾ ਜਾਂ?
ਜੋ ਇਹਨੇ ਦੱਸਿਆ ਵੀ ਮੈਂ ਉੱਥੋਂ ਲੈ ਕੇ ਆਉਣਾ, ਉਹਦੇ ਕਹਿਣ ਤੇ ਅੱਗੇ ਸਪਲਾਈ ਦਿੰਦਾ। ਉਹਦੀ ਅਰੈਸਟ ਗ੍ਰਿਫਤਾਰੀ ਹੋਣ ਤੋਂ ਬਾਅਦ ਜੋ ਨਾਮ ਦੇ ਵਿਅਕਤੀ ਦਾ ਜਿਹੜਾ ਕਲੀਅਰ ਐਡਰੈਸ ਪਤਾ ਲੱਗਣ ਤੇ ਬਾਅਦ ਫਿਰ ਅੱਗੇ ਪਤਾ ਲੱਗਿਆ ਕਿ ਕਿਸ ਨੂੰ ਉਹ ਸਪਲਾਈ ਦਿੰਦਾ ਰਿਹਾ।
ਠੀਕ।